ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਵਿਸਾਖੀ ਵਾਲੇ ਦਿਨ ਅੰਮ੍ਰਿਤਪਾਨ ਕਰਨ ਤੋਂ ਉਪਰੰਤ ਸੰਗਤ ਵਿੱਚੋਂ ਅਨੇਕਾਂ ਦੇ ਮਨ ਵਿੱਚ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਲਈ ਅਭਿਲਾਸ਼ਾ ਉੱਠ ਰਹੀ ਸੀ, ਪਰ ਮਨ ਵਿੱਚ ਸਵਾਲ ਸੀ ਕਿ ਸਾਨੂੰ ਅੰਮ੍ਰਿਤ ਦਾ ਅਧਿਕਾਰੀ ਸਮਝਿਆ ਜਾਵੇਗਾ? ਹਜ਼ੂਰ ਨੇ ਸਭ ਦੇ ਸੰਸ਼ੇ ਦੂਰ ਕਰਦਿਆਂ ਫਰਮਾਇਆ, ਮੈਂ ਚਾਹੁੰਦਾ ਹਾਂ ਤੁਹਾਡੇ ਵਿੱਚੋਂ ਹਰੇਕ ਅੰਮ੍ਰਿਤਪਾਨ ਕਰੇ। ਤੁਸੀਂ ਧਰਮ, ਜਾਤ, ਰੰਗ ਅਤੇ ਨਸਲ ਦੇ ਵਿਤਕਰੇ ਭੁੱਲ ਕੇ ਖਾਲਸਾ ਸਜੋ, ਪਰ ਯਾਦ ਰੱਖੋ, ਜੋ ਕੋਈ ਖੰਡੇ ਦਾ ਅੰਮ੍ਰਿਤ ਛਕੇਗਾ ਉਹ ਆਪਣੇ ਆਪ ਨੂੰ ਦੂਜੇ ਮਨੁੱਖ ਨਾਲੋਂ ਉੱਚਾ ਨਹੀਂ ਸਮਝੇਗਾ, ਜਾਤ ਪਾਤ ਊਚ ਨੀਚ ਦੇ ਝਗੜੇ ਵਿੱਚ ਨਹੀਂ ਪਵੇਗਾ। ਤੁਹਾਡੇ ਵਿੱਚੋਂ ਜਿਹੜੇ ਉਪਰੋਕਤ ਗੱਲਾਂ ਮੰਨਣ ਲਈ ਤਿਆਰ ਹਨ, ਉਹ ਅੰਮ੍ਰਿਤ ਛਕ ਸਕਦੇ ਹਨ। ਦੂਜੇ ਦੌਰ ਵਿੱਚ ਅੰਮ੍ਰਿਤ ਛਕਣ ਵਾਲਿਆਂ ਵਿੱਚ ਪੰਜ ਮੁਕਤਿਆਂ ਦਾ ਦਰਜਾ ਦਿੱਤਾ ਗਿਆ। ਉਹਨਾਂ ਵਿੱਚ ਭਾਈ ਰਾਮ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ, ਭਾਈ ਈਸ਼ਰ ਸਿੰਘ ਅਤੇ ਭਾਈ ਫਤਿਹ ਸਿੰਘ ਸ਼ਾਮਲ ਸਨ। ਬ੍ਰਾਹਮਣਾਂ ਅਤੇ ਖੱਤਰੀਆਂ ਨੇ ਅੰਮ੍ਰਿਤ ਦੀ ਦਾਤ ਖਿੜੇ ਮੱਥੇ ਪ੍ਰਵਾਨ ਕਰਨ ਤੋਂ ਸੰਕੋਚ ਕੀਤਾ। ਉਹ ਸ਼ੂਦਰ ਅਤੇ ਵੈਸ਼ਾਂ ਨੂੰ ਆਪਣੇ ਬਰਾਬਰ ਦਾ ਇਨਸਾਨ ਸਮਝਣ ਤੋਂ ਇਨਕਾਰ ਕਰ ਰਹੇ ਸਨ। ਹਕੀਕਤ ਵੀ ਇਹ ਸੀ, ਖਾਲਸੇ ਦੀ ਸਾਜਨਾ ਜਾਤ ਪਾਤ ਦੀ ਪ੍ਰਥਾ ਉੱਤੇ, ਜੋ ਭਾਰਤੀ ਸਮਾਜ ਨੂੰ ਘੁਣ ਵਾਂਗ ਖਾ ਰਹੀ ਸੀ, ਭਰਪੂਰ ਹਮਲਾ ਸੀ। ਪਰ ਨਿਰਪੇਖ ਰੂਪ ਵਿੱਚ ਮਨੁੱਖੀ ਸਮਾਨਤਾ ਧਰਮ ਦਾ ਪਹਿਲਾ ਅਤੇ ਬੁਨਿਆਦੀ ਲੱਛਣ ਸੀ। ਜਾਤ ਪਾਤ ਦੇ ਵਿਤਕਰੇ ਤੋਂ ਤੰਗ ਆਏ ਹੇਠਲੇ ਵਰਗ ਦੇ ਹਿੰਦੂਆਂ ਵਿੱਚੋਂ ਅਨੇਕਾਂ ਨੇ ਇਸਲਾਮ ਨੂੰ ਮਨੁੱਖੀ ਬਰਾਬਰੀ ਵਾਲਾ ਧਰਮ ਸਮਝ ਕੇ ਅਪਣਾਇਆ ਸੀ, ਪਰ ਮੁਸਲਮਾਨ ਬਣ ਕੇ ਵੀ ਉਹ ਜਾਤ ਪਾਤ ਦੇ ਸ਼ਿਕਾਰ ਬਣੇ ਰਹੇ, ਕਿਉਂਕਿ ਔਰੰਗਜ਼ੇਬੀ ਹੁਕਮਾਂ ਨਾਲ ਉੱਚੀਆਂ ਜਾਤਾਂ ਦੇ ਹਿੰਦੂ ਵੀ ਮੁਸਲਮਾਨ ਬਣ ਰਹੇ ਸਨ ਅਤੇ ਉਹ ਇਸਲਾਮ ਵਿੱਚ ਵੀ ਜਾਤ ਪਾਤ ਆਪਣੇ ਨਾਲ ਲੈ ਗਏ ਸਨ। ਇਸ ਦ੍ਰਿਸ਼ਟੀ ਤੋਂ ਖਾਲਸੇ ਦੀ ਸਾਜਨਾ ਇੱਕ ਸਮਾਜਿਕ ਇਨਕਲਾਬ ਸੀ। ਜਾਤ ਪਾਤ ਹਿੰਦੂ ਧਰਮ ਦਾ ਇੱਕ ਅਨਿੱਖੜ ਅੰਗ ਹੈ ਅਤੇ ਇਤਨਾ ਅਹਿਮ ਹੈ ਕਿ ਹਿੰਦੂ ਧਰਮ ਦਾ ਦੂਜਾ ਨਾਂ ਹੈ। ਜਾਤ ਪ੍ਰਥਾ ਹਿੰਦੂ ਧਰਮ ਦੇ ਮੱਥੇ ਉੱਤੇ ਊਚ ਨੀਚ ਦਾ ਜਮਾਂਦਰੂ ਟਿੱਕਾ ਲਾਉਣ ਵਾਲੀ ਪ੍ਰਥਾ ਹੈ ਅਤੇ ਇਸ ਨੂੰ ਵੇਦਾਂ ਸ਼ਾਸਤਰਾਂ ਦੀ ਪ੍ਰਵਾਨਗੀ ਹਾਸਲ ਹੈ। ਹਿੰਦੂ ਜਿਸ ਜਾਤ ਵਿੱਚ ਪੈਦਾ ਹੁੰਦਾ ਹੈ, ਮਰਨ ਤੱਕ ਉਸ ਦਾ ਹੀ ਮੈਂਬਰ ਰਹਿੰਦਾ ਹੈ। ਸਭ ਤੋਂ ਪਹਿਲਾਂ ਬ੍ਰਾਹਮਣ, ਫਿਰ ਖੱਤਰੀ, ਫਿਰ ਵੈਸ਼ ਅਤੇ ਸਭ ਤੋਂ ਹੇਠਾਂ ਸ਼ੂਦਰ ਦਾ ਨੰਬਰ ਆਉਂਦਾ ਹੈ। ਗੁਰੂ ਕਾਲ ਤੋਂ ਬਹੁਤ ਚਿਰ ਪਹਿਲਾਂ ਸ਼ੂਦਰ ਦੀ ਹਾਲਤ ਇਤਨੀ ਤਰਸਯੋਗ ਸੀ ਕਿ ਉਸ ਨੂੰ ਮੰਦਰ ਵਿੱਚ ਦਾਖਲ ਹੋਣ ਅਤੇ ਧਰਮ ਕਰਮ ਵਿੱਚ ਭਾਗ ਲੈਣ ਦਾ ਅਧਿਕਾਰ ਤੱਕ ਨਹੀਂ ਸੀ। ਭਗਤੀ ਅੰਦੋਲਨ ਦੇ ਦੌਰਾਨ ਭਗਤਾਂ ਨੇ ਇਹ ਐਲਾਨ ਤਾਂ ਕਰ ਦਿੱਤਾ, ਜਾਤ ਪਾਤ ਪੁੱਛੈ ਨਹੀਂ ਕੋਈ, ਹਰ ਕੋ ਭਜੇ ਸੋ ਹਰ ਕਾ ਹੋਈ। ਪਰ ਸਾਧਾਰਨ ਸ਼ੂਦਰ ਅਛੂਤ ਹੀ ਰਿਹਾ। ਉਸ ਲਈ ਜ਼ਰੂਰੀ ਸੀ ਕਿ ਜ਼ਿੰਦਗੀ ਭਰ ਉੱਚੇ ਵਰਨਾਂ ਦੀ ਦਿਲ ਜਾਨ ਨਾਲ ਸੇਵਾ ਕਰੇ, ਉਹਨਾਂ ਦੀ ਖਾਤਰ ਘਟੀਆ ਤੋਂ ਘਟੀਆ ਕੰਮ ਕਰੇ ਅਤੇ ਜੇ ਉਸ ਦੇ ਕਰਮ ਪ੍ਰਵਾਨ ਹੋ ਗਏ ਤਾਂ ਉਹ ਅਗਲੇ ਜਨਮ ਵਿੱਚ ਉੱਚੇ ਵਰਨ ਵਿੱਚ ਜਨਮ ਲੈਣ ਦੀ ਆਸ ਕਰ ਸਕਦਾ ਹੈ। ਇਸ ਜਨਮ ਵਿੱਚ ਉਹ ਅਛੂਤ ਹੀ ਸੀ ਅਤੇ ਉਸ ਦਾ ਸਾਇਆ ਤੱਕ ਵੀ ਬ੍ਰਾਹਮਣ ਨੂੰ ਅਪਵਿੱਤਰ ਕਰ ਸਕਦਾ ਸੀ। ਉਂਝ ਵੀ ਰੋਟੀ ਬੇਟੀ ਦੇ ਸੰਬੰਧ ਆਪੋ ਆਪਣੇ ਵਰਣ ਤੱਕ ਸੀਮਿਤ ਸਨ। ਇਸ ਦ੍ਰਿਸ਼ਟੀ ਤੋਂ ਗੁਰੂ ਨਾਨਕ ਦੇਵ ਜੀ ਦਾ ਇਹ ਕਹਿਣਾ ਹੈ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਇੱਕ ਇਨਕਲਾਬੀ ਗੱਲ ਸੀ। ਸੰਗਤ ਦੇ ਨਾਲ ਪੰਗਤ ਜਾਤ ਪ੍ਰਥਾ ਨੂੰ ਤਗੜਾ ਹਲੂਣਾ ਸੀ। ਫਿਰ ਗੁਰੂ ਅਮਰਦਾਸ ਜੀ ਨੇ ਪੰਗਤ ਉੱਤੇ ਇਸ ਹੱਦ ਤੱਕ ਜ਼ੋਰ ਦਿੱਤਾ ਕਿ ਜਿਸ ਕਿਸੇ ਨੇ ਉਹਨਾਂ ਦੇ ਦਰਸ਼ਨ ਕਰਨੇ ਹੋਣ, ਉਸ ਲਈ ਜ਼ਰੂਰੀ ਸੀ ਕਿ ਉਹ ਪਹਿਲਾਂ ਗੁਰੂ ਕੇ ਲੰਗਰ ਵਿੱਚ ਪ੍ਰਸ਼ਾਦ ਛਕੇ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਖੰਡੇ ਕੇ ਪਾਹੁਲ ਨੇ ਆਤਮਿਕ ਪ੍ਰਭੁਤਾ ਅਥਵਾ ਗੁਰਿਆਈ ਵਿੱਚ ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ ਨੂੰ ਬਰਾਬਰ ਦਾ ਭਾਈਵਾਲ ਬਣਾ ਦਿੱਤਾ। ਜਿਨ੍ਹਾਂ ਜਾਤਾਂ ਨੂੰ ਘਿਰਣਾ ਨਾਲ ਝਿਉਰ, ਨਾਈ, ਛੀਂਬੇ ਆਦਿ ਕਿਹਾ ਜਾਂਦਾ ਸੀ, ਉਹਨਾਂ ਨੂੰ ਕਲਗੀਆਂ ਵਾਲੇ ਨੇ ਸਮੂਹਕ ਰੂਪ ਵਿੱਚ ਖਾਲਸੇ ਦਾ ਅਤੇ ਗੁਰੂ ਦਾ ਅੰਗ ਹੋਣ ਦਾ ਮਾਣ ਬਖਸ਼ਿਆ। ਕਿਰਤਨਾਸ ਦਾ ਇੱਕ ਵੱਡਾ ਅਤੇ ਅਹਿਮ ਪਹਿਲੂ ਹਿੰਦੂ ਧਰਮ ਦੁਆਰਾ ਚਾਰ ਵਰਣਾਂ ਦੇ ਉਸ ਸਿਧਾਂਤ ਨੂੰ ਖਤਮ ਕਰਨਾ ਸੀ, ਜਿਸ ਅਨੁਸਾਰ ਰਾਜਾ, ਸੈਨਿਕ ਅਤੇ ਸੂਰਮਾ ਕੇਵਲ ਖੱਤਰੀ ਹੀ ਹੋ ਸਕਦਾ ਸੀ। ਜੇ ਇਸ ਦ੍ਰਿਸ਼ਟੀ ਤੋਂ ਵੇਖਿਆ ਜਾਵੇ ਤਾਂ ਕਲਗੀਆਂ ਵਾਲੇ ਦੀ ਗਿਣਤੀ ਖੁਦ ਖੱਤਰੀਆਂ ਵਿੱਚ ਕੀਤੀ ਜਾਂਦੀ ਸੀ, ਪਰ ਹਜ਼ੂਰ ਦਾ ਵਿਸ਼ਵਾਸ ਉਸ ਜਾਤ ਪ੍ਰਥਾ ਵਿੱਚ ਨਹੀਂ ਸੀ। ਹਜ਼ੂਰ ਨੂੰ ਵਰਗ ਰਹਿਤ ਅਤੇ ਜਾਤ ਪਾਤ ਤੋਂ ਮੁਕਤ ਅਜਿਹਾ ਸਮਾਜ ਮਨਜ਼ੂਰ ਸੀ, ਜਿਸ ਵਿੱਚ ਮਨੁੱਖ ਆਪਣੀ ਲਿਆਕਤ ਅਤੇ ਗੁਣਾਂ ਦੇ ਆਧਾਰ ਤੇ ਪੇਸ਼ੇ ਦੀ ਚੋਣ ਕਰ ਸਕਦਾ ਸੀ। ਜਿੱਥੋਂ ਤੱਕ ਜੰਗਜੂ ਅਤੇ ਯੋਧਿਆਂ ਦਾ ਤਾਲੁਕ ਸੀ, ਕਲਗੀਧਰ ਵਾਲੇ ਦੀ ਕਸਵੱਟੀ ਇਹ ਸੀ ਕਿ ਧਰਮ ਅਥਵਾ ਸੱਚੇ ਮਾਰਗ ਦੇ ਨਾਂ ਉੱਤੇ ਜਾਨ ਦੇਣ ਲਈ ਕੌਣ ਤਿਆਰ ਸੀ।
ਕਿਰਤਨਾਸ ਅਤੇ ਕੁਲਨਾਸ ਸਿਧਾਂਤਾਂ ਦਾ ਇੱਕ ਹੋਰ ਪੱਖ ਇਹ ਸੀ ਕਿ ਖਾਲਸਾ ਸਮਾਜ ਅਥਵਾ ਧਰਮ ਵਿੱਚ ਇਹ ਜ਼ਰੂਰੀ ਨਹੀਂ ਸੀ ਰਹਿ ਗਿਆ ਕਿ ਰਾਜਾ ਕੇਵਲ ਉਹੀ ਬਣ ਸਕਦਾ ਹੈ ਜੋ ਰਾਜੇ ਦਾ ਪੁੱਤਰ ਹੋਵੇ। ਖਾਲਸਾ ਸਮਾਜ ਵਿੱਚ ਰਾਜੇ ਦਾ ਸੰਕਲਪ ਵੀ ਕੇਵਲ ਇੱਕ ਸੀਮਤ ਹੱਦ ਤੱਕ ਪ੍ਰਵਾਨ ਕੀਤਾ ਗਿਆ ਹੈ। ਇਸ ਲਈ ਜਿਸ ਸਮਾਜ ਨੂੰ ਰਾਜੇ ਦੀ ਲੋੜ ਸੀ, ਉਸ ਵਿੱਚ ਵੀ ਰਾਜਾ ਉਹ ਸ਼ਖਸ ਹੋ ਸਕਦਾ ਸੀ ਜੋ ਉਦਾਰ, sakhi ਅਤੇ ਵਿਸ਼ਾਲ ਹਿਰਦੇ ਵਾਲਾ ਹੋਵੇ। ਹਿੰਦੂ ਸਮਾਜ ਵਿੱਚ ਅਤੇ ਨਾਲੇ ਇਸਲਾਮ ਵਿੱਚ ਵੀ ਰਾਜੇ ਨੂੰ ਦੈਵੀ ਪ੍ਰਤੀਨਿਧ ਜਾਂ ਜ਼ਿੱਲੇ ਅਲਾ ਮੰਨਿਆ ਜਾਂਦਾ ਸੀ। ਇਸ ਦੇ ਉਲਟ ਖਾਲਸਾ ਗਣਰਾਜ ਵਿੱਚ ਪ੍ਰਭੁਤਾਧਾਰੀ ਬਾਦਸ਼ਾਹ ਵੀ ਸਮਾਜ ਨੂੰ ਜਵਾਬਦੇਹ ਸੀ। ਮਹਾਰਾਜਾ ਰਣਜੀਤ ਸਿੰਘ ਵਾਂਗ ਇਖਲਾਕੀ ਕਸੂਰ ਕਾਰਨ ਵੀ ਉਸ ਨੂੰ ਖਾਲਸਾ ਸਜ਼ਾ ਦੇ ਸਕਦਾ ਸੀ। ਇਹਨਾਂ ਗੱਲਾਂ ਕਾਰਨ ਹੀ ਡਾਕਟਰ ਏ ਸੀ ਬੈਨਰਜੀ ਦੇ ਸ਼ਬਦਾਂ ਵਿੱਚ ਲੋਕ ਰਾਜ ਦਾ ਸਿੱਖ ਗੁਰੂਆਂ ਤੋਂ ਵੱਡਾ ਕੋਈ ਹਾਮੀ ਨਹੀਂ ਹੋ ਸਕਦਾ। ਉਹਨਾਂ ਨੇ ਕੇਵਲ ਲੋਕ ਰਾਜ ਦੇ ਸਿਧਾਂਤਾਂ ਦਾ ਪ੍ਰਚਾਰ ਹੀ ਨਹੀਂ ਕੀਤਾ, ਸਗੋਂ ਲੋਕ ਰਾਜੀ ਢੰਗ ਨਾਲ ਜੀਵਨ ਬਤੀਤ ਕਰਕੇ ਮਿਸਾਲ ਪੇਸ਼ ਕੀਤੀ। ਅੱਜ ਦੇ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।